ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਤੋਂ ਦੋਸਤੋ, ਅਗਰ ਗੱਲ ਕਰੀਏ Labour Day ਦੀ ਤਾਂ Labour Day ਜਦੋਂ ਦਾ ਦੇਸ਼ ਆਜ਼ਾਦ ਹੋਇਆ ਤੇ ਇਹਦੇ ਸਮੇਂ-ਸਮੇਂ ਤੇ ਜਿਹੜੀ ਸਰਕਾਰਾਂ ਨੇ, ਉਹਨਾਂ ਦੇ ਅਕੋਰਡਿੰਗ Labour Day ਦੀ ਹਮੇਸ਼ਾ ਹੌਲੀਡੇਜ਼ ਰਹੀਆਂ ਨੇ। ਕੁਝ ਸਰਕਾਰਾਂ ਦੇ ਵਿੱਚ Labour Days ਦੀ ਹੋਲੀ ਹੌਲੀਡੇਜ਼ ਜਿਹੜੇ ਰਹੇ ਨੇ ਔਰ ਕੁਝ ਸਰਕਾਰਾਂ ਦੇ ਵਿੱਚ ਨਹੀਂ ਰਹੇ, ਜਿਸ ਕਰਕੇ ਅਕਸਰ ਹਰ ਸਾਲ Labour Day ਨੂੰ ਲੈ ਕੇ ਚਰਚਾਵਾਂ ਰਹਿੰਦੀਆਂ ਨੇ। ਔਰ ਇਸ ਸਾਲ ਦੀ ਅਗਰ ਗੱਲ ਕਰੀਏ ਤਾਂ ਇਸ ਸਾਲ ਜਿਹੜਾ ਵਾ Labour Day ਤੇ ਜਿਹੜਾ ਵਾ ਹੌਲੀਡੇ ਹੈ ਔਰ ਪਿਛਲੇ ਸਾਲ ਵੀ ਰੱਖਿਆ ਗਿਆ ਸੀਗਾ। ਤਾਂ ਸਾਡੇ ਨਾਲ ਗੱਲ ਕਰਨ ਮੌਜੂਦ ਹੈ ਇਸ ਨੇ ਡੀਈਓ ਮੈਡਮ ਲਲਿਤਾ ਅਰੋੜਾ ਜੀ, ਤੇ ਜਾਣਦੇ ਹਾਂ ਕਿ ਕਿਸ ਪ੍ਰਕਾਰ ਦੇ ਨਾਲ ਸਕੂਲ ਕਾਲਜਾਂ ਦੇ ਵਿੱਚ ਛੁੱਟੀ Labour Day ਦੇ ਮੌਕੇ ਤੇ ਰਹੇਗੀ ਜਾਂ ਨਹੀਂ ਰਹੇਗੀ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜਾ Labour Day ਹੈ, ਹਰ ਸਾਲ ਪਹਿਲੀ ਮਈ ਨੂੰ ਮਨਾਇਆ ਜਾਂਦਾ ਹੈ। ਇਹ ਜਿਹੜਾ Labour Day ਹੈ, ਸਾਡੇ ਜਿਹੜੇ ਲੇਬਰ ਤਬਕੇ ਦੇ ਭਰਾ ਨੇ, ਉਹਨਾਂ ਨੂੰ ਸਨਮਾਨ ਦੇਣ ਲਈ ਮਨਾਇਆ ਜਾਂਦਾ ਹੈ। ਸੋ ਇਸ ਦਿਨ ਸਾਰੇ ਹੀ ਪ੍ਰਾਈਵੇਟ ਅਤੇ ਸਰਕਾਰੀ ਸਕੂਲਾਂ ਵਿੱਚ ਛੁੱਟੀ ਹੁੰਦੀ ਹੈ ਅਤੇ ਇਸ ਸਾਲ ਵੀ ਛੁੱਟੀ ਹੀ ਰਹੇਗੀ। ਹਾਂਜੀ, ਸਾਰੇ ਸਰਕਾਰੀ ਅਦਾਰਿਆਂ ਵਿੱਚ ਛੁੱਟੀ ਹੈ, ਸਾਡੇ ਸਕੂਲਾਂ 'ਚ ਤਾਂ ਛੁੱਟੀ ਹੈਗੀ ਹੈਗੀ ਹੈ।
ਤੁਸੀਂ ਬਾਕੀ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਕਿ ਸੋਸ਼ਲ ਮੀਡੀਆ ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਵਾ ਅਵੇਅਰਨੈਸ ਜਿਹੜੀ ਘੱਟ ਰਹਿੰਦੀ ਹੈਗੀ ਹੈ?
ਨਹੀਂ, ਬਸ ਮੈਂ ਆਪਣੇ ਬੱਚਿਆਂ ਨੂੰ, ਜਿਹੜੇ ਸਾਡੇ ਸਕੂਲੀ ਬੱਚਿਆਂ ਨੇ ਖਾਸ ਕਰ, ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਕਿ ਸਾਡਾ ਲੇਬਰ ਤਬਕਾ ਹੈਗਾ, ਉਹਨਾਂ ਦੇ ਨਾਲ ਹੀ ਸਾਡੀ ਹੋਂਦ ਹੈ। ਅਸੀਂ ਵੀ ਕਿਤੇ ਨਾ ਕਿਤੇ, ਜੇ ਮੈਂ ਆਪਣੀ ਗੱਲ ਕਰ ਰਹੀ ਹਾਂ ਤਾਂ ਮੈਂ ਵੀ ਇੱਕ ਲੇਬਰ ਹੀ ਹਾਂ। ਅਸੀਂ ਸਾਰੇ ਜਣੇ ਨੂੰ ਇੱਕ ਲੇਬਰ ਜਿਹੜੇ ਹੈਗੇ ਆ, ਮਜ਼ਦੂਰ ਨੇ, ਸਾਡੇ ਭਰਾ ਨੇ, ਉਹਨਾਂ ਦਾ ਸਿਰ ਨੀਵਾਂ ਕਰਕੇ ਸਨਮਾਨ ਕਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਨਾਲ ਹੀ ਸਾਡੀ ਹੋਂਦ ਹੈ, ਉਹਨਾਂ ਦੇ ਨਾਲ ਹੀ ਅਸੀਂ ਖੜ੍ਹੇ ਹੈਗੇ ਹਾਂ। ਸੋ ਕੱਲ੍ਹ ਸਾਰਿਆਂ ਨੂੰ ਇਸ ਕਰਕੇ ਵੀ ਛੁੱਟੀ ਦਿੱਤੀ ਜਾਂਦੀ ਹੈ ਕਿ ਇੱਕ ਅਸੀਂ ਉਹਨਾਂ ਦੇ ਪ੍ਰਤੀ ਇੱਕ ਆਪਣਾ ਸਨਮਾਨ ਜ਼ਾਹਿਰ ਕਰ ਰਹੇ ਹਾਂਗੇ। Thank you.
ਸੋ ਦੋਸਤੋ, ਐ ਸੀਗੇ ਮੈਮ ਲਲਿਤਾ ਅਰੋੜਾ, ਜਿਨ੍ਹਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਕੱਲ੍ਹ ਜਿਹੜਾ Labour Day ਦੇ ਦਿਨ ਜਿਹੜਾ ਵਾ ਛੁੱਟੀ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਔਰ ਕਾਲਜਾਂ ਦੇ, ਬਾਕੀ ਸਰਕਾਰੀ ਅਦਾਰਿਆਂ ਤੇ ਵੀ ਰਹੇਗੀ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।